ਇੱਕ ਬੇਨਤੀ ਆਪ ਜੀ ਨੂੰ ਮੈਂ ਜ਼ਰੂਰ ਕਰਨੀ ਹੈ, ਜੋ ਰੋਜ਼ਾਨਾ ਆਮ ਸੰਗਤ ਨੂੰ ਵੀ ਦਿੱਕਤ ਆਉਂਦੀ ਹੈ, ਤੇ ਜੇਕਰ ਮੈਂ ਸਟੇਜ ਦੇ ਉੱਤੇ ਬੈਠ ਕੇ, ਤਾਬਿਆਂ ਤੇ ਬੈਠ ਕੇ ਪਾਠ ਕਰ ਰਿਹਾ ਹੁੰਦਾ ਹਾਂ, ਉਹਦੀ ਦਿੱਕਤ ਪਰੇਸ਼ਾਨੀ ਮੈਨੂੰ ਵੀ ਹੁੰਦੀ ਹੈ। ਬੱਚੇ ਸਾਡੇ ਜਿਹੜੇ ਹਨ ਉਹ ਸਾਡੀ ਕੌਮ ਦਾ ਭਵਿੱਖ ਹਨ। ਬੱਚਿਆਂ ਨੂੰ ਗੁਰਬਾਣੀ ਦੇ ਲੜ ਲਗਾਉਣਾ ਸਾਡਾ ਸਾਰਿਆਂ ਦਾ ਇੱਕ ਸਾਂਝਾ ਫਰਜ਼ ਹੈ।
ਉਹ ਜੁੱਤੀਆਂ ਬਾਰੇ ਸਪੈਸ਼ਲ ਬੇਨਤੀ ਕਰ ਦਿਓ ਵੀ ਧਿਆਨ ਨਾਲ ਪਾ ਕੇ ਜਾਇਆ ਕਰੋ ਆਪਣੇ ਉਹਨਾਂ ਨੂੰ ਭਾਈ, ਹੈਂ, ਦੂਜੇ ਲੰਮੇ
ਤੇ ਬੱਚਿਆਂ ਦੇ ਪ੍ਰਤੀ ਸਾਡਾ ਸਾਰਿਆਂ ਦਾ ਸਾਂਝਾ ਇੱਕ ਫਰਜ਼ ਬਣਦਾ ਹੈ। ਮੈਂ ਪਿੱਛੇ ਜਿਹੇ ਕਥਾ ਦੇ ਵਿੱਚ ਗੱਲ ਵੀ ਕੀਤੀ ਸੀ ਕਿ ਜਿਉਂ-ਜਿਉਂ ਅਸੀਂ ਮਾਡਰਨ ਹੁੰਦੇ ਗਏ, ਇਉਂ-ਇਉਂ ਅਸੀਂ ਗੁਰਬਾਣੀ ਨੂੰ ਜਿਹੜਾ ਹੈ ਵੱਖਰੇ ਢੰਗ ਦੇ ਨਾਲ ਬਣਾ ਕੇ ਪੇਸ਼ ਕਰ ਦਿੱਤਾ। ਪਹਿਲਾਂ ਮਾਂ ਪਿਓ ਨੇ ਉੱਠਿਆ ਕਰਨਾ, ਅਸੀਂ ਪਿੰਡਾਂ ਦੇ ਵਿੱਚ ਆਮ, ਤੁਸੀਂ ਪਿੰਡਾਂ ਵਿੱਚੋਂ ਆਏ ਹੋ, ਮਾਂ ਪਿਓ ਨੇ ਉੱਠਿਆ ਕਰਨਾ, ਅੰਮ੍ਰਿਤ ਵੇਲੇ ਨੂੰ ਸਾਂਭਿਆ ਕਰਨਾ, ਨਲਕੇ ਦੇ ਖੜਕਣ ਦੀ ਆਵਾਜ਼ ਨੇ ਜਿਹੜਾ ਹੈ ਕੰਨਾਂ 'ਚ ਗੂੰਜਿਆ ਕਰਨਾ। ਮਾਂ ਨੇ ਇਸ਼ਨਾਨ ਕਰਕੇ ਗੁਟਕਾ ਸਾਹਿਬ ਲੈ ਕੇ ਜਿਹੜੇ ਮੰਜੇ ਦੇ ਉੱਤੇ ਬੱਚਿਆਂ ਨੇ ਪਏ ਹੋਇਆ ਕਰਨਾ, ਉੱਥੇ ਗੁਟਕਾ ਸਾਹਿਬ ਲੈ ਕੇ ਬਾਣੀ ਦਾ ਪਾਠ ਕਰਿਆ ਕਰਨਾ। ਬੱਚੇ ਦੇ ਮਨ ਦੇ ਵਿੱਚ, ਕੰਨਾਂ ਵਿੱਚ ਥੋੜ੍ਹੇ ਥੋੜ੍ਹੇ ਬੋਲ ਪੈਂਦੇ ਹੁੰਦੇ ਸਨ ਜਪਜੀ ਸਾਹਿਬ ਦੀ ਬਾਣੀ ਦੇ। ਇਹ ਮੇਰੇ ਆਪਣੇ ਨਿੱਜੀ ਜੀਵਨ ਦੀਆਂ ਗੱਲਾਂ ਨੇ, ਤੁਹਾਡੇ ਆਪਣੇ ਪਰਿਵਾਰ ਦੀਆਂ ਗੱਲਾਂ ਵੀ ਹੋਣਗੀਆਂ। ਤੇ ਮਾਂ ਨੇ ਪਾਠ ਕਰਿਆ ਕਰਨਾ ਤੇ ਉਹ ਬੋਲ ਜਿਹੜੇ ਹਨ ਉਹ ਕੰਨਾਂ ਵਿੱਚ ਪੈਂਦੇ ਰਿਹਾ ਕਰਨੇ। ਜਦੋਂ ਸਿਆਲ ਵਿੱਚ ਪਾਠ ਕਰਿਆ ਕਰਨਾ, ਮਾਂ ਨੇ ਪਾਠ ਕਰਦੇ ਕਰਦੇ ਕਦੇ ਮੱਥੇ ਤੇ ਹੱਥ ਮਾਰ ਦਿਆ ਕਰਨਾ, ਕਦੇ ਬਾਂਹ ਨੂੰ ਕਦੇ ਟੱਚ ਕਰਿਆ ਕਰਨਾ, ਜਾਗ ਖੁੱਲ੍ਹ ਜਾਇਆ ਕਰਨਾ, ਕਿਤੇ ਕੰਨਾਂ 'ਚ ਬਾਣੀ ਜਿਹੜੀ ਹੈ ਪੈਂਦੀ ਰਹੇ। ਜਿਉਂ-ਜਿਉਂ ਸਿਆਣੇ ਹੁੰਦੇ ਗਏ ਤੇ ਮਾਂ ਨੇ ਮੂਲ ਮੰਤਰ ਦੇ ਨਾਲ ਜੋੜ ਦਿੱਤਾ। ਪੰਜਵੀਂ, ਸੱਤਵੀਂ, ਅੱਠਵੀਂ ਕਲਾਸ ਤੱਕ ਜਪਜੀ ਸਾਹਿਬ ਦੀ ਬਾਣੀ ਜਿਹੜੀ ਸੀ ਉਹ ਆਮ ਕੰਠ ਹੋ ਗਈ। ਅਸੀਂ ਆਪਣੇ ਬੱਚਿਆਂ ਨੂੰ, ਜਿੱਥੇ ਸਾਡੇ ਬੱਚੇ ਅੱਜ ਫੋਨ ਦਾ ਪੈਟਰਨ ਖੋਲ੍ਹ ਲੈਂਦੇ ਹਨ, ਲੈਪਟਾਪ ਨੂੰ ਸਟਾਰਟ ਕਰ ਲੈਂਦੇ ਨੇ, ਲੈਪਟਾਪ ਨੂੰ ਸ਼ਟ ਡਾਊਨ ਕਰਨਾ ਸਿੱਖ ਗਏ ਸਿੱਖ ਗਏ ਨੇ, ਉੱਥੇ ਬੱਚਿਆਂ ਨੂੰ ਅਸੀਂ ਗੁਰਬਾਣੀ ਦੇ ਲੜ ਦੇ ਨਾਲ ਤੇ ਅਸੀਂ ਲਗਾ ਕੇ ਰੱਖੀਏ ਨਾ। ਤੇ ਸਭ ਤੋਂ ਪਹਿਲਾਂ ਜਿਹੜਾ ਮੇਨ ਕੰਮ ਸ਼ੁਰੂ ਹੁੰਦਾ ਹੈ ਉਹ ਹੁੰਦਾ ਡਿਸਿਪਲਨ, ਬੈਠਣਾ। ਬੱਚਿਆਂ ਨੂੰ ਤੁਸੀਂ ਪਹਿਲਾਂ ਨਰਸਰੀ ਕਲਾਸ ਹੁੰਦੀ ਸੀ, ਹੁਣ ਪ੍ਰੀ ਨਰਸਰੀ ਆ ਗਈ ਹੈ, ਹੁਣ ਕਿਹੜੇ ਹੁਣ ਜਿਹੜੇ ਪਲੇ ਵਾਲੇ ਸਕੂਲ ਜਿੱਥੇ ਖੇਡ ਖੇਡਣਾ ਸਿਖਾਉਂਦੇ ਨੇ ਬੱਚਿਆਂ ਨੂੰ। ਮਤਲਬ ਡਿਸਿਪਲਨ ਅਸੀਂ ਪਹਿਲਾਂ ਸਿਖਾ ਰਹੇ ਨਾ ਕਲਾਸ 'ਚ ਬੈਠਣ ਦਾ। ਗੁਰਦੁਆਰਾ ਸਾਹਿਬ ਬੱਚਿਆਂ ਨੂੰ ਲੈ ਕੇ ਆਈਏ ਤੇ ਥੋੜ੍ਹਾ ਕੁ ਬੱਚਿਆਂ ਨੂੰ ਅਸੀਂ ਡਿਸਿਪਲਨ ਦਈਏ ਤਰੀਕੇ ਨਾਲ ਬੈਠਣ ਦਾ ਕਿ ਪੁੱਤ ਗੁਰਦੁਆਰਾ ਸਾਹਿਬ ਤੈਨੂੰ ਤਾਂ ਲੈ ਕੇ ਜਾਵਾਂਗਾ ਮੈਂ, ਸ਼ਰਾਰਤ ਨਹੀਂ ਕਰਨੀ। ਕਿੰਨਾ ਸੋਹਣਾ ਪਿੰਨ ਡਰੌਪ ਸਾਇਲੈਂਟ ਹੋਇਆ ਹੁੰਦਾ, ਗੁਰਬਾਣੀ ਦੇ ਪਾਠ ਹੋ ਰਹੇ ਹੁੰਦੇ ਨੇ, ਸਾਡੇ ਸਾਰਿਆਂ ਦੀ ਇਕਾਗਰਤਾ ਕਿਤੇ ਨਾ ਕਿਤੇ ਭੰਗ ਹੁੰਦੀ ਹੈ।
ਤੇ ਜੇਕਰ ਮੇਰੇ ਵਰਗਾ ਪ੍ਰਚਾਰਕ ਗੱਲ ਕਰਨ ਦੀ ਕੋਸ਼ਿਸ਼ ਕਰਦਾ ਤੇ ਅਸੀਂ ਗੁੱਸਾ ਨਾ ਕਰਿਆ ਕਰੀਏ ਉਸ ਗੱਲ ਦਾ। ਗੁਰਦੁਆਰਾ ਸਾਹਿਬ ਦਾ ਸਟਾਫ ਰੱਖਿਆ ਹੈ, ਗ੍ਰੰਥੀ ਸਿੰਘ ਨੇ, ਰਾਗੀ ਨੇ, ਸੇਵਾਦਾਰ ਨੇ, ਉਹਨਾਂ ਨੂੰ ਤੁਹਾਨੂੰ ਕਹਿਣਾ ਹੈ ਕਿ ਬੱਚੇ ਰੌਲਾ ਨਾ ਪਾਉਣ। ਅਸੀਂ ਗੁੱਸਾ ਨਾ ਕਰੀਏ, ਹਾਈਪਰ ਨਾ ਇੱਕਦਮ ਹੋਈਏ ਕਿ ਤੁਸੀਂ ਕੌਣ ਹੁੰਦੇ ਇਹ ਗੱਲ ਕਹਿਣ ਵਾਲੇ। ਜੇ ਕਿ ਅਸੀਂ ਪੜ੍ਹਦੇ ਹਾਂ ਨਾ ਰੋਜ਼ਾਨਾ ਅਰਦਾਸ ਚ ਕਿ ਨਾਨਕ ਨਾਮ ਚੜ੍ਹਦੀ ਕਲਾ, ਜੇ ਬੱਚਾ ਚੁੱਪ ਰਹੇਗਾ ਸਾਡੇ ਸਾਰਿਆਂ ਦਾ ਭਲਾ ਹੋਏਗਾ। ਗੁਰਬਾਣੀ ਸਾਡੇ ਸਾਰਿਆਂ ਦੇ ਵਾਸਤੇ ਹੀ ਹੈ। ਇਮਾਨਦਾਰੀ ਨਾਲ ਸੋਚੀਏ, ਬੱਚਾ ਜੇ ਇੱਥੇ ਦੌੜ ਰਿਹਾ ਹੈ, ਭੱਜ ਰਿਹਾ ਹੈ, ਬਾਰ-ਬਾਰ ਗੋਲਕ ਦੇ ਨਾਲ ਗੇੜੇ ਕੱਢੀ ਜਾ ਰਿਹਾ ਹੈ, ਤੇ ਕਿਤੇ ਨਾ ਕਿਤੇ ਇਕਾਗਰਤਾ ਭੰਗ ਨਹੀਂ ਹੁੰਦੀ ਇਸ ਗੱਲ ਦੀ। ਜੇ ਬੱਚਾ ਪਤਾ ਕਿ ਬੱਚਾ ਸ਼ਰਾਰਤੀ ਹੈ, ਪਰਿਕਰਮਾ ਉਦੋਂ ਨਾ ਕਰੋ, ਮੱਥਾ ਟੇਕ ਕੇ ਬੱਚੇ ਨੂੰ ਲੈ ਕੇ ਪਿੱਛੇ ਬੈਠ ਗਏ। ਅਸੀਂ ਪਰਿਕਰਮਾ ਹੌਲੀ ਹੌਲੀ ਕਰ ਰਹੇ ਤੇ ਬੱਚਾ ਘੁੰਮ ਘੁੰਮ ਕੇ ਦੋ ਗੇੜੇ ਹੋਰ ਕੱਢ ਲੈਂਦਾ। ਬੱਚੇ ਨੂੰ ਵੀ ਪਤਾ ਕਿ ਪਰਿਕਰਮਾ ਕਿਵੇਂ ਕਰਨੀ ਹੈ। ਨਾ ਚੁੱਕ ਲਿਆ ਬੱਚੇ ਨੂੰ, ਮੱਥਾ ਟੇਕ ਕੇ ਪਿੱਛੇ ਬੈਠ ਗਏ ਜਾ ਕੇ। ਇਹ ਛੋਟੀਆਂ ਛੋਟੀਆਂ ਗੱਲਾਂ ਨੇ। ਗੁਰਦੁਆਰਾ ਸਾਹਿਬ ਸਾਡੀਆਂ ਇੱਕ ਸਕੂਲ ਹੈ। ਮੈਂ ਨਹੀਂ ਗੱਲ ਕਹਿ ਰਿਹਾ, ਭਾਈ ਗੁਰਦਾਸ ਜੀ ਗੱਲ ਕਹਿੰਦੇ ਨੇ। ਭਾਈ ਗੁਰਦਾਸ ਜੀ ਉਹ ਸ਼ਖਸੀਅਤ ਨੇ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਲਿਖਣ ਦੀ ਸੇਵਾ ਕੀਤੀ ਹੈ। ਸਤ ਸੰਗਤ ਸਤਿਗੁਰ ਚਟਸਾਲ ਹੈ, ਜਿਤ ਹਰ ਗੁਣ ਸਿੱਖਾ। ਜਿੱਥੇ ਗੁਣਾਂ ਦੇ ਨਾਲ ਸਾਂਝ ਪਾਈ ਜਾਂਦੀ ਹੈ, ਜਿੱਥੇ ਗੁਣਾਂ ਨੂੰ ਸਿੱਖਿਆ ਜਾਂਦਾ ਹੈ। ਤੇ ਜੇਕਰ ਸਾਨੂੰ ਗੁਣ ਸਿਖਾਏ ਜਾਂਦੇ ਹੋਣ ਤੇ ਅਸੀਂ ਉਹ ਗੁਣਾਂ ਨੂੰ ਗ੍ਰਹਿਣ ਕਰੀਏ, ਗੁਣਾਂ ਨੂੰ ਹਾਈਪਰ ਹੋ ਕੇ ਨਾ ਕਿ ਤੁਸੀਂ ਕੌਣ ਹੁੰਦੇ ਹੋ ਗੱਲ ਕਹਿਣ ਵਾਲੇ। ਤੇ ਕਈ ਵਾਰ ਇਹੋ ਜਿਹੀ ਸੰਗਤ ਵਿੱਚੋਂ ਵੀ ਤੁਹਾਨੂੰ ਗੁਰਸਿੱਖ ਮਿਲਣਗੇ, ਗੁਰਬਾਣੀ ਪੜ੍ਹਨ ਵਾਲੇ, ਅਸੀਂ ਅੱਜ ਤੋਂ ਬਾਅਦ ਗੁਰਦੁਆਰਾ ਸਾਹਿਬ ਨਹੀਂ ਆਉਣਾ, ਸਾਨੂੰ ਇੰਨੀ ਗੱਲ ਕਹੀ ਹੈ। ਤੁਹਾਡਾ ਗੁਰੂ ਦੇ ਨਾਲ ਦੁੱਖ ਕਾਹਦਾ ਜੀ? ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਤੁਹਾਨੂੰ ਰੋਜ਼ਾਨਾ ਗਲਵੱਕੜੀ 'ਚ ਲੈ ਕੇ ਕਹਿ ਰਹੇ ਨੇ, ਆਵੋ ਸਿੱਖ ਸਤਿਗੁਰ ਕੇ ਪਿਆਰੇ ਗਾਵੋ ਸੱਚੀ ਬਾਣੀ। ਮੈਂ ਗੁਰੂ ਘਰ ਨਹੀਂ ਆਉਣਾ। ਉਸ ਗੱਲ ਦੀ ਅਸੀਂ ਮਾਫੀ ਮੰਗਦੇ ਹਾਂ, ਕਿਉਂਕਿ ਜਿਹੜੀ ਗੱਲ ਕਹਿਣ ਦਾ ਇੱਕ ਤਰੀਕਾ ਸਲੀਕਾ ਹੁੰਦਾ ਹੈ। ਜੇ ਨਹੀਂ ਗੱਲ ਚੰਗੀ ਲੱਗੀ ਕੋਈ ਗੱਲ ਨਹੀਂ, don't mind, ਇਸ ਗੱਲ ਨੂੰ ਮਾਈਂਡ ਨਾ ਕਰੀਏ, ਪਰ ਘੱਟੋ ਘੱਟ ਇਸ ਗੱਲ ਨੂੰ ਕਿ ਇੱਕ ਗੁਰਦੁਆਰਾ ਸਾਹਿਬ ਹੈ, ਇਹ ਸੰਗਤ ਹੈ। ਮੇਰੇ ਇੱਕ ਛੋਟੀ ਜਿਹੀ ਜਿਹੜੀ ਹਿਲਣ ਜੁਲਣ ਦੇ ਨਾਲ ਬਾਕੀ ਸੰਗਤ ਦੀ ਇਕਾਗਰਤਾ ਭੰਗ ਨਾ ਹੋਏ ਕਿਤੇ। ਜਿਹੜਾ ਪਾਠ ਨੂੰ ਚੰਗੀ ਤਰ੍ਹਾਂ ਪੜ੍ਹ ਰਿਹਾ ਹੁੰਦਾ, ਸੁਣ ਰਿਹਾ ਹੁੰਦਾ, ਉਹਦੀ ਕਿਤੇ ਨਾ ਕਿਤੇ ਜਿਹੜੀ ਆ ਉਹ ਇਕਾਗਰਤਾ ਖਿੰਡਦੀ ਹੈ, ਸਾਰਿਆਂ ਦੀ ਖਿੰਡਦੀ ਹੈ। ਛੋਟੀਆਂ ਛੋਟੀਆਂ ਇਹ ਗੱਲਾਂ ਨੇ, ਇਹ ਸਾਨੂੰ ਆਮ ਪਰਿਵਾਰ 'ਚ ਸਾਨੂੰ ਸਿੱਖਣੀਆਂ ਚਾਹੀਦੀਆਂ ਨੇ। ਗੁਰਬਾਣੀ ਦਾ ਪਾਠ ਸਵੇਰੇ ਜ਼ਰੂਰ ਕਰਿਆ ਕਰੋ ਵੀਰੋ, ਤੁਸੀਂ ਵੀ। ਇਹ ਕੰਮ ਨਹੀਂ ਕਿ ਮੈਂ ਸੈਰ ਕਰਨ ਜਾਂਦਾ, ਮੈਂ ਫੋਨ ਵਿੱਚ ਜਪਜੀ ਸਾਹਿਬ ਦਾ ਪਾਠ ਲਗਾ ਲਿਆ। ਮਾਫ ਕਰਿਓ, ਸਵੇਰੇ ਜਪਜੀ ਸਾਹਿਬ ਦਾ ਪਾਠ ਫੋਨ 'ਚ ਲਾ ਲੈਂਦੇ, ਪਤਾ ਨਹੀਂ ਕਿੰਨਿਆਂ ਦੀਆਂ ਚੁਗਲੀਆਂ, ਕਿੰਨਿਆਂ ਦੀ ਨਿੰਦਾ ਨਾਲ ਸੈਰ ਕਰੀ ਜਾਂਦੇ, ਉੱਥੇ ਜਪਜੀ ਸਾਹਿਬ, ਉੱਥੇ ਜਾਪ ਸਾਹਿਬ, ਉੱਥੇ ਸਵਈਏ, ਉੱਥੇ ਆਨੰਦ ਸਾਹਿਬ, ਤੇ ਕਹਿਣਾ ਮੈਂ ਸਾਰਾ ਨਿਤਨੇਮ ਕਰ ਲਿਆ ਅੱਜ। ਮਜਬੂਰੀ ਹੈ, ਕੋਈ ਗੱਲ ਨਹੀਂ, ਇਕੱਲੇ ਜਾਓ, ਸੈਰ ਕਰਕੇ ਪਾਠ ਨੂੰ ਫਿਰ ਸੁਣੋ। ਹੋ ਸਕੇ ਜਪਜੀ ਸਾਹਿਬ ਦਾ ਪਾਠ ਬੱਚਿਆਂ 'ਚ ਬੈਠ ਕੇ ਕਰੋ, ਘਰ ਵਿੱਚ ਜਪਜੀ ਸਾਹਿਬ ਕਦੇ ਜਾਣ ਨਾ ਦਿਓ।
ਜਪਜੀ ਸਾਹਿਬ ਨੂੰ ਜ਼ਿੰਦਗੀ ਦਾ ਇੱਕ ਆਧਾਰ ਹੀ ਬਣਾ ਲਓ ਕਿ ਜਿਵੇਂ ਮੈਂ ਅੰਮ੍ਰਿਤ ਵੇਲੇ ਉੱਠਣ ਤੋਂ ਬਾਅਦ ਮੈਂ ਚਾਹ ਪੀਂਦਾ ਹਾਂ, ਮੈਂ ਰੋਟੀ ਖਾਂਦਾ ਹਾਂ, ਇਹਦੇ ਤੋਂ ਬਿਨਾਂ ਮੇਰੀ ਜ਼ਿੰਦਗੀ ਜਿਹੜੀ ਉਹ ਸੰਭਵ ਹੀ ਨਹੀਂ ਹੈ। ਤੇ ਜਪਜੀ ਸਾਹਿਬ ਦੀ ਬਾਣੀ ਤੋਂ ਬਿਨਾਂ ਸਾਡੇ ਸਾਰਿਆਂ ਦੀ ਜ਼ਿੰਦਗੀ ਜਿਹੜੀ ਹੈ ਉਹ ਸੰਭਵ ਹੀ ਨਹੀਂ ਹੈ। ਗੁਰੂ ਨਾਨਕ ਦਾ ਕਦੇ ਦੇਣ ਦੇ ਨਹੀਂ ਸਕਦੇ। ਹੁਣੇ ਸ਼ਬਦ ਪੜ੍ਹਿਆ ਨਾ ਗੁਰੂ ਰਾਮ ਗੁਰੂ ਰਾਮਦਾਸ ਮਹਾਰਾਜ ਪਾਤਸ਼ਾਹ ਦਾ, ਉਹਨਾਂ ਦੀਆਂ ਨਜ਼ਰਾਂ 'ਚ ਅਸੀਂ ਸਾਰੇ ਸ਼ੂਦਰ ਹਾਂ, ਬ੍ਰਾਹਮਣ ਕੇਵਲ ਬ੍ਰਾਹਮਣ ਹੈ। ਰਵਿਦਾਸ ਚਮਾਰ ਉਸਤਤ ਕਰੇ ਹਰ ਕੀਰਤ ਨਿਮਖ ਇੱਕ ਗਾਏ। ਤੁਹਾਡੇ ਹੱਥਾਂ 'ਚ ਪੋਥੀ ਸਾਹਿਬ ਦੇ ਦਿੱਤੀ ਗੁਰੂ ਨਾਨਕ ਨੇ, ਸਾਡੇ ਸਿਰ ਤੇ ਦਸਤਾਰਾਂ ਦੇ ਦਿੱਤੀਆਂ। ਦਸਤਾਰ ਬੰਨਣੀ ਕਿਸੇ ਦੇ, ਜੇਕਰ ਦਸਤਾਰ ਬੰਨ੍ਹਦਾ ਸੀ, ਕਿੰਨੇ ਤੁਸੀਂ ਵੇਖ ਲਓ ਰਾਜਿਆਂ ਦੇ ਕੰਮ ਸੀ ਆ ਸਿਰ ਦੇ ਉੱਤੇ ਜਿਹੜੇ ਤਾਜ ਤਾਜ ਰੱਖਣੇ ਸਿਰ ਦੇ ਉੱਤੇ। ਸਾਨੂੰ ਫਰੀਡਮ, ਸਾਨੂੰ ਆਜ਼ਾਦੀ ਦਿੱਤੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਦਾ ਸਾਡੇ ਉੱਤੇ ਕਰਜ਼ ਹੈ, ਇਸ ਕਰਜ਼ ਨੂੰ ਉਤਾਰ ਨਹੀਂ ਸਕਦੇ। ਘੱਟੋ ਘੱਟ ਜਿਹੜੀ ਬਾਣੀ ਸਾਨੂੰ ਮਿਲੀ ਹੈ, ਇਸ ਬਾਣੀ ਨੂੰ ਆਪਣੇ ਘਰਾਂ 'ਚ ਰੱਖ ਤੇ ਲਈਏ ਨਾ ਘੱਟੋ ਘੱਟ। ਬੜਾ ਦੁੱਖ ਲੱਗਦਾ ਉਸ ਇਸ ਗੱਲ ਦਾ। ਭਾਈ ਸਾਹਿਬ ਘਰ ਗੁਟਕਾ ਸਾਹਿਬ ਪਏ ਸਨ, ਸਾਡੇ ਪਾਪਾ ਜੀ ਪੜ੍ਹਦੇ ਹੁੰਦੇ ਸਨ, ਹੁਣ ਪੜ੍ਹਦੇ ਨਹੀਂ, ਮੈਂ ਗੁਰਦੁਆਰਾ ਸਾਹਿਬ ਦੇਣਾ ਚਾਹੁੰਦਾ ਹਾਂ। ਅਸੀਂ ਬਾਣੀ ਨੂੰ ਘਰੋਂ ਕੱਢਣ ਵਾਸਤੇ ਤਿਆਰ ਹੋ ਗਏ। ਆ ਸਾਡੇ ਘਰ ਧਰਮ ਦੀਆਂ ਧਾਰਮਿਕ ਲਿਟਰੇਚਰ ਪਿਆ ਹੈ, ਸਾਡੇ ਬਾਪੂ ਜੀ ਪੜ੍ਹਦੇ ਹੁੰਦੇ ਸਨ, ਉਹ ਹੁਣ ਹੁਣ ਕਿੱਥੇ ਚੜ੍ਹਾਈ ਕਰ ਗਏ। ਇਹ ਮੈਂ ਗੁਰਦੁਆਰਾ ਸਾਹਿਬ ਦੇਣੀਆਂ ਨੇ। ਇਹ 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 ਧੋਖਾ ਨਾ ਕਰੋ ਗੁਰੂ ਨਾਨਕ ਦੀ ਸਿੱਖੀ ਦੇ ਨਾਲ।
ਇਹਦੇ ਪਤਾ ਕੀ ਹੈ, ਮਾੜੇ ਗੁਟਕੇ ਜਿਹੜੇ ਨਾ ਮਤਲਬ ਕਿ ਨਾ ਲੈ ਕੇ ਆਉਣ, ਪਰ ਦੱਸ ਕੇ ਜਾਇਆ ਕਰੋ ਆਪਣੇ ਆਪਣੇ ਘਰ।
ਹੂੰ ਉਹੀ ਗੱਲ ਮੈਂ ਕਰ ਰਿਹਾ ਨਾ। ਗੁਟਕਾ ਸਾਹਿਬ ਆਪਣੇ ਘਰ 'ਚ ਰੱਖੀਏ ਗੁਰਬਾਣੀ ਦੇ, ਕੇਵਲ ਰੱਖੀਏ ਨਾ, ਉਹਨਾਂ ਨੂੰ ਸਾਂਭ ਕੇ ਉਹਨਾਂ ਨੂੰ ਪੜ੍ਹੀਏ ਵੀ। ਇੱਕ ਬੇਨਤੀ ਹੋਰ, ਕਈ ਵਾਰ ਅਸੀਂ ਗੁਟਕਾ ਸਾਹਿਬ ਜਿਹੜੇ ਸਾਡੇ ਕੋਲ ਬਿਰਧ ਹੋ ਜਾਂਦੇ ਨੇ, ਅੰਗ ਉਹਦੇ ਅੱਗੇ ਪਿੱਛੇ ਹੋ ਜਾਂਦੇ ਨੇ, ਅਸੀਂ ਚੁੱਪ ਕਰਕੇ ਰੱਖ ਦਿੰਦੇ। ਇੱਥੇ ਆ ਕੇ ਮੈਂ ਇੱਥੇ ਹਾਂ, ਭਾਈ ਜੋਗਿੰਦਰਪਾਲ ਸਿੰਘ ਇੱਥੇ ਨੇ, ਮਲਕੀਤ ਸਿੰਘ ਹੁੰਦੇ ਨੇ ਇੱਥੇ, ਇੱਕ ਵਾਰ ਜ਼ਰੂਰ ਟੈਲੀ ਕਰਵਾ ਦਿਆ ਕਰੋ, ਨੋਟ ਜ਼ਰੂਰ ਕਰਵਾ ਦਿਆ ਕਰੋ ਕਿ ਅਸੀਂ ਗੁਟਕਾ ਸਾਹਿਬ ਰੱਖ ਕੇ ਗਏ ਹਾਂ ਇੱਥੇ ਜਾਂ ਰੱਖਣਾ ਚਾਹੁੰਦੇ ਹਾਂ। ਜਿਹੜੇ ਬਿਰਧ ਹੋ ਜਾਣ ਉਹ ਅਲੱਗਾ ਗੱਲ ਹੈ। ਗੁਰਬਾਣੀ ਨੂੰ ਅਸੀਂ ਆਪਣੇ ਘਰ 'ਚ ਰੱਖੀਏ, ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ ਨੂੰ ਆਪਣੇ ਘਰ 'ਚ ਰੱਖੀਏ, ਕਦੇ ਇਹਨਾਂ ਨੂੰ ਛੱਡੀਏ ਨਾ। ਬੱਚਿਆਂ ਨੂੰ ਜਪਜੀ ਸਾਹਿਬ ਦੇ ਲੜ ਦੇ ਨਾਲ ਜੋੜੋ। ਕੱਲ੍ਹ ਤੋਂ ਸ਼ੁਰੂ ਕਰੋ, ਗੁਰ ਮੰਤਰ ਤੋਂ ਸ਼ੁਰੂ ਕਰੋ, ਮੂਲ ਮੰਤਰ ਤੱਕ ਲੈ ਕੇ ਜਾਓ, ਮੂਲ ਮੰਤਰ ਤੋਂ ਪਹਿਲੀ ਪੌੜੀ ਤੱਕ ਲੈ ਕੇ ਜਾਓ, ਦੂਸਰੀ ਪੌੜੀ, ਤੀਸਰੀ ਪੌੜੀ, ਪੰਜ ਪੌੜੀਆਂ, ਜਦੋਂ ਤੱਕ ਬੱਚਾ ਪੰਜਵੀਂ ਸੱਤਵੀਂ ਕਲਾਸ ਤੱਕ ਹੁੰਦਾ, ਤੁਹਾਡੇ ਬੱਚੇ ਨੂੰ ਜਪਜੀ ਸਾਹਿਬ ਕੰਠ ਹੋਏ। ਤੁਹਾਡਾ ਬੱਚਾ ਜਪਜੀ ਸਾਹਿਬ ਦੀ ਬਾਣੀ ਨੂੰ ਘੱਟੋ ਘੱਟ ਯਾਦ ਰੱਖੇ।
ਤੇ ਯਾਦ ਰੱਖਣਾ, ਬੀਜ ਭਾਵੇਂ ਪੌਦਾ ਵੱਢਿਆ ਜਾਏ, ਪਰ ਜੇ ਬੀਜ ਨੂੰ ਚੰਗੀ ਤਰ੍ਹਾਂ ਬੀਜਿਆ ਹੋਏ ਨਾ, ਪਰਵਰਿਸ਼ ਕੀਤੀ ਹੋਏ, ਉਹ ਵੱਢਿਆ ਹੋਇਆ ਪੌਦਾ ਫਿਰ ਕਿਤੇ ਨਾ ਕਿਤੇ ਪੁੰਗਰਨ ਦੀ ਚਾਹਨਾ ਰੱਖਦਾ ਜੀ। ਗੁਰੂ ਨਾਨਕ ਦੀ ਸਿੱਖੀ ਦੇ ਬੀਜ ਨੂੰ ਆਪਣੇ ਘਰਾਂ 'ਚ ਬੀਜੀਏ, ਬੱਚਿਆਂ ਨੂੰ ਗੁਰਬਾਣੀ ਦੇ ਲੜ ਦੇ ਨਾਲ ਲਗਾ ਕੇ ਰੱਖੀਏ, ਸਹਿਜ ਪਾਠ ਕਰਕੇ ਸਾਡੀ ਜ਼ਿੰਦਗੀ ਦੇ ਅੰਦਰ ਸਹਿਜ ਆ ਜਾਏ। ਤੇ ਜਦੋਂ ਨਾਨਕ ਦੇ ਕੱਕੇ ਨੂੰ ਔਂਕੜ ਨਾ ਆਏ, ਨਾਨਕ ਜਿਹੜਾ ਹੈ ਉਹ ਮੁਕਤਾ ਆਏ, ਉਦੋਂ ਹਰੇਕ ਵਾਰ ਨਾਨਕ ਦੇ ਉੱਤੇ ਵਿਸ਼ਰਾਮ ਜ਼ਰੂਰ ਦੇਣਾ ਹੈ। ਉਹਦੇ ਅਰਥ ਇਹ ਨਿਕਲਣਗੇ, ਜੇ ਸੰਬੋਧਨੀ ਹੋਏਗਾ ਹੇ ਨਾਨਕ, ਜਾਂ ਨਾਨਕ ਆਖਦਾ ਹੈ ਨਾਨਕ, ਵਿਸ਼ਰਾਮ ਦੇ ਕੇ ਫੇਰ। ਜਦੋਂ ਅਸੀਂ, ਮੈਂ ਉਸ ਦਿਨ ਵੀ ਤੁਹਾਨੂੰ ਦੱਸਿਆ ਸੀ ਕਿ ਗੁਰਬਾਣੀ ਨੂੰ ਪੜ੍ਹਦਿਆਂ ਹੋਇਆਂ ਔਂਕੜ ਆਉਣ ਦਾ ਇੱਕੋ ਹੀ ਕਾਰਨ ਬਣੇਗਾ, ਇੱਕ ਵਚਨ ਹੋਏਗਾ, ਉਹ ਪੁਲਿੰਗ ਹੋਏਗਾ। ਜਦੋਂ ਕਿ ਨਾਮ ਜਿਹੜਾ ਹੈ ਉਹ ਸੰਬੋਧਨੀ ਕਿਰਿਆ ਕਰਕੇ ਹੋਏ, ਹੇ ਬੰਦੇ, ਹੇ ਇਨਸਾਨ, ਇਹ ਸਰੀਰਾ ਮੇਰਿਆ, ਆਵਾਜ਼ ਮਾਰ ਕੇ ਸੰਬੋਧਨੀ ਹੋ ਕੇ ਜਦੋਂ ਕਿ ਨਾਮ ਨੂੰ ਲਿਖਿਆ ਜਾਏਗਾ, ਉਦੋਂ ਆਖਰੀ ਅੰਕ ਅੱਖਰ ਜਿਹੜਾ ਹੈ ਮੁਕਤਾ ਹੀ ਹੋਏਗਾ, ਉੱਥੇ ਅਸੀਂ ਵਿਸ਼ਰਾਮ ਜ਼ਰੂਰ ਦੇਵਾਂਗੇ। ਗੁਰਬਾਣੀ ਨੂੰ ਅਸੀਂ ਅੱਜ ਪੜ੍ਹਿਆ ਹੈ, ਮਾਲਕ ਕਿਰਪਾ ਕਰਨ ਪੜ੍ਹੀ ਹੋਈ ਗੁਰਬਾਣੀ ਸਾਡੇ ਸਾਰਿਆਂ ਦੇ ਜੀਵਨ ਦਾ ਆਧਾਰ ਬਣ ਜਾਏ। ਗੁਰਬਾਣੀ ਨੂੰ ਜਦੋਂ ਪੜ੍ਹੀਏ, ਮੈਂ ਕੱਲ੍ਹ ਵੀ ਕਿਸੇ ਨਾਲ ਗੱਲ ਕਰ ਰਿਹਾ ਸੀ, ਵਹਿਮ 'ਚ ਪੈਣਾ, ਭਰਮ 'ਚ ਪੈਣਾ, ਇਹ ਗੁਰਮਤਿ ਦਾ ਸਭ ਤੋਂ ਪਹਿਲਾ ਜਿਹੜਾ ਚੈਪਟਰ ਸੀ ਕਿ ਸਭ ਤੋਂ ਪਹਿਲੇ ਸਾਡੇ ਇੰਨੇ ਭਰਮ ਜਿਹੜੇ ਹੈ ਗੁਰਬਾਣੀ ਨੇ ਤੋੜੇ। ਗੁਰਬਾਣੀ ਨੂੰ ਜੀਵਨ ਵਿੱਚ ਲਾਗੂ ਕਰਨ ਦਾ ਤੇ ਜਿਹੜਾ ਰਸਤਾ ਸੀ ਉਹ ਬੜਾ ਦੂਰ ਹੈ। ਸਭ ਤੋਂ ਪਹਿਲਾਂ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਨੇ ਜਦੋਂ ਆਪਣੀ ਪਹਿਲੀ ਵਿਚਾਰਧਾਰਾ ਦਿੱਤੀ ਹੈ, ਜਦੋਂ ਪੰਡਤ ਹਰਦਿਆਲ ਗੁਰੂ, ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਦਾ ਮਿਲਾਪ ਹੁੰਦਾ ਹੈ, ਜਦੋਂ ਉਹਨਾਂ ਨੂੰ ਜਨੇਊ ਪਾਇਆ ਜਾਂਦਾ ਹੈ ਤਾਂ ਮਹਾਰਾਜ ਇੱਥੇ ਹੀ ਉਹਨਾਂ ਦੇ ਇਸ ਭਰਮ ਨੂੰ ਤੋੜਦੇ ਹਨ। ਜਦੋਂ ਕਹਿੰਦਾ ਕਿ ਬ੍ਰਾਹਮਣ ਵਾਸਤੇ ਹੋਰ ਹੈ, ਵੈਸ਼ ਵਾਸਤੇ ਹੋਰ ਹੈ, ਖੱਤਰੀ ਵਾਸਤੇ ਹੋਰ ਹੈ, ਸ਼ੂਦਰ ਨੂੰ ਪਾਉਣ ਦਾ ਹੰਕਾਰ ਜਿਹੜਾ ਅਧਿਕਾਰ ਹੈ ਉਹ ਹੈ ਹੀ ਨਹੀਂ। ਗੁਰੂ ਨਾਨਕ ਮਹਾਰਾਜ ਪਾਤਸ਼ਾਹ ਨੇ ਉੱਥੇ ਸਿਧਾਂਤ ਜਦੋਂ ਦ੍ਰਿੜ ਕਰਵਾਇਆ, ਇਹ ਚੀਜ਼ ਤੋਂ ਬਾਹਰ ਕੱਢਿਆ। ਜਿਹੜੇ ਲੋਕ ਉਪਾਇਆਂ ਦੇ ਚੱਕਰ 'ਚ ਪਏ ਹੋਏ ਸਨ, ਭਰਮ ਦੇ ਵਿੱਚ ਪਏ ਹੋਏ ਸਨ, ਰੱਬ ਬਣਾਇਆ, ਇੱਕ ਬਣਾਇਆ, ਇੱਕ ਤੋਂ ਤਿੰਨ ਬਣ ਗਏ, ਤਿੰਨ ਤੋਂ ਤੇਤੀ ਕਰੋੜ ਬਣ ਗਏ। ਗੁਰੂ ਨਾਨਕ ਸਾਹਿਬ ਦਾ ਪਹਿਲਾ ਸੰਦੇਸ਼ ਹੀ ਇਹ ਹੈ ਨਾ, ਇੱਕ ਓੰਕਾਰ। ਜਿੱਦਣ ਮੈਂ ਜਪਜੀ ਸਾਹਿਬ ਦੀ ਬਾਣੀ ਆਰੰਭ ਕੀਤੀ ਸੀ, ਉਦੋਂ ਮੈਂ ਆਪ ਜੀ ਨਾਲ ਸਾਂਝ ਕੀਤੀ ਸੀ ਕਿ ਪੂਰੀ ਗੁਰਬਾਣੀ ਹੀ ਮੂਲ ਮੰਤਰ ਦੀ ਵਿਆਖਿਆ ਕਰ ਰਹੀ ਹੈ। ਸਰੂਪ ਸਾਨੂੰ ਪਰਮਾਤਮਾ ਦਾ ਇੱਕ ਓੰਕਾਰ ਦੇ ਦਿੱਤਾ, ਤੇ ਮੰਨੋ ਕਿ ਚੌਦਾਂ ਸੌ ਤੀਹ ਅੰਗ ਜਿਹੜੇ ਹਨ ਇਹ ਇੱਕ ਓੰਕਾਰ ਦੀ ਹੀ ਵਿਆਖਿਆ ਕਰ ਰਹੇ ਹਨ।
ਤੇ ਅੱਜ ਅਸੀਂ ਜੇਕਰ ਅਸੀਂ ਤਿੰਨ ਨਹੀਂ ਬਣਾਏ ਤੇ ਪਤਾ ਨਹੀਂ ਅਸੀਂ ਕਿੰਨੇ ਰੱਬ ਬਣਾ ਕੇ ਰੱਖ ਲਏ। ਸੱਤ ਵਾਰ ਦੀ ਬਾਣੀ ਪੜ੍ਹੀ ਹੈ ਤੇ ਬਾਣੀ ਨੇ ਸਾਡੇ ਭਰਮਾਂ ਨੂੰ ਤੋੜਿਆ ਹੈ। ਤੇ ਅਸੀਂ ਸੋਮਵਾਰ ਨੂੰ ਰੱਬ ਹੋਰ ਬਣਾ ਲਿਆ, ਐਤਵਾਰ ਨੂੰ ਹੋਰ ਬਣਾ ਲਿਆ, ਮੰਗਲਵਾਰ ਨੂੰ ਹੋਰ ਬਣਾ ਲਿਆ, ਬੁੱਧਵਾਰ ਨੂੰ ਹੋਰ ਬਣਾ ਲਿਆ। ਜਿੰਨੇ ਸਾਡੇ ਮਹੀਨੇ ਵਿੱਚ ਵਾਰ ਆਏ ਅਸੀਂ ਓਨੇ ਰੱਬ ਬਣਾ ਕੇ ਸਾਹਮਣੇ ਪੇਸ਼ ਕਰਕੇ ਰੱਖ ਲਏ। ਤੇ ਮੈਂ ਅਕਸਰ ਜ਼ਿਕਰ ਕਰਦਾ ਹੁੰਦਾ ਕਿ ਜਦੋਂ ਐਤਵਾਰ ਆਇਆ ਅਸੀਂ ਕਿਰਪਾਨ ਉੱਤੋਂ ਦੀ ਪਾ ਲਈ, ਸਿਰ ਦੇ ਉੱਤੇ ਕਾਲੀ ਦਸਤਾਰ ਬੰਨ੍ਹ ਲਈ, ਕਾਲੀਆਂ ਚੁੰਨੀਆਂ ਲੈ ਲਈਆਂ, ਗੁਰਦੁਆਰਾ ਸਾਹਿਬ ਚਲੇ ਗਏ। ਸੋਮਵਾਰ ਆ ਗਿਆ, ਛੋਲਿਆਂ ਦੇ ਪ੍ਰਸ਼ਾਦ ਜਿਹੜੇ ਹਨ ਗੁਰਦੁਆਰਾ ਸਾਹਿਬ ਲੈ ਕੇ ਵਰਤਾਉਣ ਲੱਗ ਗਏ। ਇਹ ਗੁਰਮਤਿ ਦੀ ਇਹ ਵਿਚਾਰਧਾਰਾ ਨਹੀਂ ਹੈ। ਜਦੋਂ ਗੁਰਮਤਿ ਦੀ ਵਿਚਾਰਧਾਰਾ ਨੂੰ ਪੜ੍ਹੋਗੇ, ਸਿੱਖ ਰਹਿਤ ਮਰਿਆਦਾ ਨੂੰ ਪੜ੍ਹੋਗੇ, ਕਿਰਪਾਨ ਭੇਟ ਜਿਹੜੀ ਹੈ ਕੇਵਲ ਤੇ ਕੇਵਲ ਕੜਾਹ ਪ੍ਰਸ਼ਾਦ ਦੀ ਦੇਗ ਨੂੰ ਹੈ। ਇਹ ਗੱਲ ਯਾਦ ਰੱਖਿਓ। ਅੱਜ ਵਿਚਾਰ ਵਿੱਚੋਂ ਚਲੋ ਗੱਲ ਸਾਹਮਣੇ ਆ ਗਈ। ਜਦੋਂ ਕਿਰਪਾਨ ਭੇਟ ਦੀ ਗੱਲ ਆਏਗੀ ਨਾ, ਜਦੋਂ ਅਸੀਂ ਅਰਦਾਸ ਕਰਦੇ ਹਾਂ ਗੁਰੂ ਸਾਹਿਬ ਦੇ ਅੱਗੇ, ਤੇ ਅਰਦਾਸ ਤੋਂ ਬਾਅਦ ਭਾਈ ਸਾਹਿਬ ਕੜਾ ਕੜਾਹ ਪ੍ਰਸ਼ਾਦ ਦੇ ਵਿੱਚ ਕਿਰਪਾਨ ਭੇਟ ਕਰਦੇ ਹਨ। ਸਿੱਖ ਰਹਿਤ ਮਰਿਆਦਾ ਨੂੰ ਪੜ੍ਹਿਓ, ਕਿਰਪਾਨ ਭੇਟ ਕਰਨ ਦੀ ਆਗਿਆ ਵਿਦਵਾਨਾਂ ਨੇ, ਸਿੱਖ ਕੌਮ ਨੇ ਜਦੋਂ ਰਹਿਤ ਮਰਿਆਦਾ ਸਾਡੀ ਝੋਲੀ ਦੇ ਵਿੱਚ ਪਾਈ ਹੈ, ਉਦੋਂ ਕੇਵਲ ਕੜਾਹ ਪ੍ਰਸ਼ਾਦ ਦੀ ਦੇਗ ਨੂੰ ਹੀ ਹੈ। ਤੇ ਉਹ ਵੀ ਕਦੋਂ ਹੈ? ਜਦੋਂ ਅਸੀਂ ਅਰਦਾਸ ਕੀਤੀ ਜਾਏ, ਸਾਰੇ ਜਾਣੇ ਜੁੜ ਕੇ ਅਰਦਾਸ ਕਰਦੇ ਹਨ। ਅਰਦਾਸ ਤੋਂ ਬਾਅਦ ਸਾਹਿਬਾਂ ਦਾ ਹੁਕਮ ਹੋਏ, ਹੁਕਮਨਾਮੇ ਤੋਂ ਬਾਅਦ ਕਿਰਪਾਨ ਭੇਟ ਕੀਤੀ ਜਾਏ। ਜਦੋਂ ਅਰਦਾਸ ਹੋ ਰਹੀ ਹੁੰਦੀ ਹੈ, ਸਪੈਸ਼ਲ ਇੱਕ ਸਿੰਘ ਕਿਰਪਾਨ ਫੜ ਕੇ ਹੱਥ 'ਚ ਖੜਾਇਆ ਜਾਂਦਾ ਹੈ। ਜਦੋਂ ਭਾਈ ਸਾਹਿਬ ਨੇ ਮਾੜੀ ਜਿਹੀ ਗੱਲ ਕੀਤੀ ਕਿ ਕੜਾਹ ਪ੍ਰਸ਼ਾਦ ਦੀ ਦੇਗ ਪ੍ਰਵਾਨ, ਉਸੇ ਵੇਲੇ ਅਸੀਂ ਕੜਾਹ ਦੇ ਵਿੱਚ ਪ੍ਰਸ਼ਾਦ ਦੇ ਵਿੱਚ ਕਿਰਪਾਨ ਭੇਟ ਕਰ ਦਿੰਦੇ ਹਾਂ। ਕੜਾਹ ਪ੍ਰਸ਼ਾਦ 'ਚ ਦੇਗ ਦੇ ਵਿੱਚ ਹੀ ਕਿਰਪਾਨ ਭੇਟ ਹੈ ਤੇ ਹੁਕਮਨਾਮੇ ਤੋਂ ਬਾਅਦ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿੰਨੇ ਹੁਕਮਨਾਮੇ ਜਾਰੀ ਹੁੰਦੇ ਹਨ ਉਹ ਕਿਤਾਬ ਵਿੱਚ ਕੋਡ ਕੀਤੇ ਹੋਏ ਹਨ। ਅਕਾਲ ਤਖਤ ਤੋਂ ਹੁਕਮਨਾਮਾ ਵੀ ਇਸ ਗੱਲ ਦਾ ਜਾਰੀ ਹੋਇਆ ਸੀ ਕਿ ਹੁਕਮਨਾਮੇ ਤੋਂ ਬਾਅਦ ਹੀ ਕਿਰਪਾਨ ਭੇਟ ਕੀਤੀ ਜਾਏ, ਤੇ ਕੀਤੀ ਕੇਵਲ ਕੜਾਹ ਪ੍ਰਸ਼ਾਦ ਦੀ ਦੇਗ ਵਿੱਚ ਹੀ ਜਾਏ। ਅਸੀਂ ਚਾਹ 'ਚ ਵੀ ਪਾ ਦਿੰਦੇ ਹਾਂ, ਰਸਗੁੱਲਿਆਂ 'ਚ ਵੀ ਮਾਰ ਦੇਣੀ, ਜਲੇਬੀਆਂ 'ਚ ਵੀ ਪਾ ਦੇਣੀ, ਖੀਰ 'ਚ ਵੀ ਪਾ ਦੇਣੀ, ਸੇਵੀਆਂ 'ਚ ਵੀ ਪਾ ਦੇਣੀ। ਪਤਾ ਨਹੀਂ ਕਿ ਅਸੀਂ ਧਰਮ ਨੂੰ ਅਸੀਂ ਇਹ ਕਿਹੜੀ ਚੀਜ਼ ਬਣਾ ਕੇ ਪੇਸ਼ ਕਰ ਦਿੱਤਾ। ਜਦੋਂ ਸ਼ਬਦ ਪੜ੍ਹਿਆ ਸੀ ਅਸੀਂ ਉਹ ਕੰਮ ਕੀਤਾ ਨਾ ਜਿਵੇਂ ਮੂਰਤੀਆਂ ਨੂੰ ਭੋਗ ਲਗਾਇਆ ਜਾਂਦਾ ਹੈ। ਅਰਦਾਸ ਸਿੱਖ ਕਰਦਾ ਹੈ, ਸਿੱਖ ਦਾ ਇਹ ਫਰਜ਼ ਹੈ ਕਿ ਜਦੋਂ ਗੁਰੂ ਸਾਹਿਬ ਜੀਓ ਸੰਗਤ ਵਾਸਤੇ ਪ੍ਰਸ਼ਾਦਾ ਜਲ ਤਿਆਰ ਹੋਇਆ ਹੈ, ਸੰਗਤ 'ਚ ਅਤੁੱਟ ਹੋ ਕੇ ਵਰਤੇ, ਇੰਨੀ ਗੱਲ ਦੀ ਤੁਸੀਂ ਕਿਰਪਾ ਕਰਨੀ। ਤੇ ਕੜਾਹ ਪ੍ਰਸ਼ਾਦ ਦੀ ਦੇਗ ਵਿੱਚ ਹੀ ਕਿਰਪਾਨ ਭੇਟ ਹੈ।
ਮੈਂ ਗੱਲ ਕਰ ਰਿਹਾ ਸੀ ਸੋਮਵਾਰ ਨੂੰ ਅਸੀਂ ਛੋਲਿਆਂ ਦੇ ਪ੍ਰਸ਼ਾਦ ਲੈ ਕੇ ਚਾੜ੍ਹਨੇ ਸ਼ੁਰੂ ਕਰ ਦਿੱਤੇ ਗੁਰਦੁਆਰਾ ਸਾਹਿਬ। ਇਹੋ ਜਿਹੇ ਵੀ ਗ੍ਰੰਥੀ ਦੇਖੇ ਛੋਲਿਆਂ ਦੇ ਵਿੱਚ ਵੀ ਕਿਰਪਾਨ ਭੇਟ। ਇਹ ਉਹ ਲੋਕ ਨੇ ਜਿਹੜੇ ਉਪਾਅ ਕਰਨ ਵਾਲੇ ਪਾਸੇ ਤੁਰਦੇ ਨੇ, ਤੇ ਤੁਹਾਨੂੰ ਵੀ ਪਤਾ ਕਿ ਛੋਲਿਆਂ ਦਾ ਉਪਾਅ ਕੌਣ ਕਰਨ ਵਾਸਤੇ ਕਹਿੰਦੇ ਨੇ। ਇੱਕ ਹੱਥ 'ਚ ਕੜਾ ਪਾਇਆ ਹੁੰਦਾ। ਪੰਜ ਪਿਆਰਿਆਂ ਨੇ ਸਾਨੂੰ ਜਦੋਂ ਕਿਹਾ ਸੀ ਕਿ ਤੁਹਾਡੇ ਹੱਥ 'ਚ ਕੜਾ ਚਾਹੀਦਾ, ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਨੇ ਸਾਡੇ ਭਰਮ ਨੂੰ ਦੂਰ ਕਰਨ ਵਾਸਤੇ ਜਿਹੜੇ ਸ਼ਨੀ ਦੇਵਤੇ ਦੇ ਨਾਂ ਤੇ ਲੋਹਾ ਦਾਨ ਕਰਦੇ ਫਿਰਦੇ ਸਨ, ਮਹਾਰਾਜ ਨੇ ਕੜੇ ਪਵਾ ਕੇ ਹੱਥ ਸਿੱਖਾਂ ਦੇ ਹੱਥਾਂ ਦੇ ਵਿੱਚ ਦੇ ਦਿੱਤੇ। ਮੇਰਾ ਸਿੱਖ ਕਦੇ ਭਰਮੀ ਨਹੀਂ ਹੋਏਗਾ। ਅਸੀਂ ਇਹ ਹੱਥ 'ਚ ਕੜਾ ਪਾ ਲਿਆ, ਦੂਜੇ ਹੱਥ 'ਚ ਧਾਗਾ ਬੰਨ੍ਹ ਲਿਆ, ਨਾਰਾਜ਼ ਕਿਸੇ ਨੂੰ ਵੀ ਨਹੀਂ ਕਰਨਾ। ਪੈਰ 'ਚ ਧਾਗਾ ਪਾ ਲਿਆ, ਗਿੱਟਿਆਂ ਦੇ ਨਾਲ ਧਾਗੇ ਬੰਨ੍ਹ ਲਏ। ਗੁਰਬਾਣੀ ਜਦੋਂ ਪੜ੍ਹੀਏ ਤੇ ਇੱਕ ਇੱਕ ਨੁਕਤੇ ਨੂੰ ਸਾਂਝੇ ਕਰਦੇ ਰਹੀਏ। ਮੈਂ ਤਾਂ ਹੀ ਕਹਿੰਦਾ ਹੁੰਨਾ, ਮੇਰੀ ਗੱਲ ਤੇ ਯਕੀਨ ਨਹੀਂ ਕਰਨਾ, ਘੱਟੋ ਘੱਟ ਅਰਥ ਗੁਰਬਾਣੀ ਦੇ ਪੜ੍ਹੋ। ਤੇ ਜੇ ਮੈਂ ਕੋਈ ਆਪ ਜੀ ਨਾਲ ਵਿਚਾਰ ਸਾਂਝੀ ਕਰਦਾ ਹਾਂ, ਗੁਰਬਾਣੀ ਦੇ ਆਧਾਰ ਦੇ ਉੱਤੇ ਹੀ ਹੈ। ਜਿੱਥੇ ਕਿਸੇ ਨੂੰ ਕਿਸੇ ਗੱਲ ਦੀ ਦੁਵਿਧਾ ਹੈ ਕਿ ਇਹ ਆਪਣੇ ਨੂੰ ਗੱਲ ਕੀਤੀ ਜਾ ਰਹੀ ਹੈ ਜਾਂ ਗੁਰਮਤਿ ਤੋਂ ਦੂਰ ਹੈ, ਮੈਨੂੰ ਕੋਈ ਵੀ ਸਵਾਲ ਕਰ ਸਕਦਾ, ਮੈਨੂੰ ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈ। ਸੰਗਤ ਸਵਾਲ ਕਰਦੀ ਵੀ ਹੈ। ਪ੍ਰਚਾਰਕ ਨੂੰ ਸਵਾਲ ਜ਼ਰੂਰ ਕਰਿਆ ਕਰੋ। ਉਹ ਗੱਲ ਨਹੀਂ ਕਿ ਜੋ ਪ੍ਰਚਾਰਕ ਨੇ ਤੁਹਾਨੂੰ ਸਟੇਜ ਦੇ ਉੱਤੇ ਸੁਣਾ ਕੇ ਆਪ ਉਤਰ ਕੇ ਚਲੇ ਗਏ, ਝੂਠ ਸੁਣਾਤਾ, ਸੱਚ ਸੁਣਾਤਾ, ਇਹੀ ਅਸੀਂ ਅੱਜ ਤੱਕ ਸੁਣਦੇ ਆਏ ਤੇ ਸਾਡੀਆਂ ਉਹ ਚੀਜ਼ਾਂ ਰੀਤਾਂ ਬਣ ਕੇ ਰਹਿ ਗਈਆਂ। ਤਾਂ ਜਦੋਂ ਮੇਰੇ ਵਰਗਾ ਪ੍ਰਚਾਰਕ ਕੋਈ ਉਹ ਰੀਤ ਨੂੰ ਤੋੜਨ ਦੀ ਕੋਸ਼ਿਸ਼ ਕਰਦਾ, ਫਿਰ ਅਸੀਂ ਕਹਿੰਦੇ ਹਾਂ ਹਾਂ ਹਾਂ, ਇਹ ਸ਼ਰਧਾ ਦੇ ਉੱਤੇ ਲੱਤ ਵੱਜ ਗਈ ਸਾਡੇ। ਇੱਕ ਇੱਕ ਚੀਜ਼ ਕਰਕੇ ਜਿਹੜੀ ਹੈ, ਇੱਕ ਇੱਕ ਦਿਨ ਕਰਕੇ ਇਹ ਰੀਤਾਂ ਬਣਦੀਆਂ ਨੇ। ਤੇ ਰਸਮਾਂ ਕਿਵੇਂ ਬਣਦੀਆਂ ਨੇ, ਅਸੀਂ ਇਸ ਗੱਲ ਦੀ ਵਿਚਾਰ ਹੋ ਸਕਦਾ ਅਸੀਂ ਕੱਲ੍ਹ ਕਰਾਂਗੇ। ਮਾਲਕ ਮਿਹਰਮਤ ਕਰਨ, ਗੁਰਬਾਣੀ ਨੂੰ ਪੜ੍ਹੀਏ। ਜੇਕਰ ਨਾਂ ਦੇ ਪਿੱਛੇ ਸਿੰਘ ਹੈ, ਨਾਮ ਦੇ ਪਿੱਛੇ ਕੌਰ ਹੈ, ਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦੀ ਬਾਣੀ ਨੂੰ ਪੜ੍ਹੋ। ਜਿਹੜੇ ਸਿੱਖ ਪਰਿਵਾਰ ਵਿੱਚੋਂ ਨੇ, ਗੁਰੂ ਘਰ ਨੂੰ ਮੰਨਣ ਵਾਲੇ ਨੇ, ਸਿੱਖ ਫੈਮਿਲੀ ਨੂੰ ਫੋਲੋ ਕਰਦੇ ਨੇ, ਮੰਨਦੇ ਨੇ, ਉਹਨਾਂ ਨੂੰ ਬੇਨਤੀ ਹੈ ਖੰਡੇ ਬਾਟੇ ਦੀ ਪੌਲ ਜ਼ਰੂਰ ਲਓ। ਘੱਟੋ ਘੱਟ ਖੰਡੇ ਬਾਟੇ ਦੀ ਪੌਲ ਲਓ, ਪਰਿਵਾਰ 'ਚ ਸਿੱਖੀ ਰੱਖੋ। ਮੈਂ ਤਾਂ ਕਿਸੇ ਵੀਰ ਨਾਲ ਵੀ ਗੱਲ ਕਰਦਾ ਸੀ ਕਿ ਕਹਿੰਦਾ ਕਿ ਮੇਰੇ ਦਾਦਾ ਜੀ ਬਾਣੀ ਪੜ੍ਹਦੇ ਹੁੰਦੇ ਸੀ, ਉਹਨਾਂ ਨੇ ਖੰਡੇ ਬਾਟੇ ਦੀ ਪੌਲ ਲਈ ਸੀ। ਅੱਗੇ ਪਾਪਾ ਉਹਨਾਂ ਦੀ ਦੂਸਰੀ ਜਨਰੇਸ਼ਨ ਹੈ, ਘਰ 'ਚ ਖੰਡੇ ਬਾਟੇ ਦੀ ਪੌਲ ਕਿਸੇ ਨੇ ਨਹੀਂ ਲਈ। ਤੀਸਰੀ ਜਨਰੇਸ਼ਨ ਆਈ ਤੇ ਸਾਡੀ ਦਾੜ੍ਹੀ ਜਾਏਗੀ। ਜਦੋਂ ਸਾਡੀ ਚੌਥੀ ਜਨਰੇਸ਼ਨ ਆਈ, ਪੰਜਵੀਂ ਜਨਰੇਸ਼ਨ ਆਈ, ਸਿਰ ਤੇ ਉੱਤੇ ਕੇਸ ਨਹੀਂ ਰਹਿਣਗੇ। ਇਹ ਸਾਡੀ ਤਰਾਸਦੀ ਹੈ। ਅੱਜ ਪਿੰਡਾਂ ਵਿੱਚ ਸਾਨੂੰ ਦੇਖਣ ਨੂੰ ਮਿਲ ਰਿਹਾ ਇਹ ਕੁਝ। ਦੇਖੋ ਕੁਦਰਤ ਦੀ ਖੇਡ, ਪਿਤਾ ਸ਼ੇਰ ਤੇ ਪੁੱਤਰ ਭੇਡ। ਇਹ ਅਸੀਂ ਕਿਤੇ ਉਸ ਚਾਲੇ ਤੇ ਨਹੀਂ ਚੱਲ ਰਹੇ ਕਿਤੇ।
ਇਸ ਕਰਕੇ ਜਿਹੜੇ ਸਿੱਖ ਫੈਮਿਲੀ ਨੂੰ ਮੰਨਦੇ ਨੇ, ਜਿਨ੍ਹਾਂ ਨੂੰ ਸਿੱਖੀ ਆਪਣੀ ਵਿਰਾਸਤ ਵਿੱਚ ਮਿਲੀ ਹੋਈ ਹੈ, ਖੰਡੇ ਬਾਟੇ ਦੀ ਪੌਲ ਜ਼ਰੂਰ ਲਓ। ਸਾਡੇ ਘਰਾਂ ਦੇ ਵਿੱਚ ਆ ਕੇ ਕ੍ਰਿਸਚੀਅਨਿਟੀ ਦਾ ਪ੍ਰਚਾਰ ਹੋ ਰਿਹਾ ਹੈ। ਬੱਸ ਦੇ ਵਿੱਚ ਸਫ਼ਰ ਕਰੋ, ਤੁਹਾਡੇ ਸੀਟ ਦੇ ਉੱਤੇ ਬੈਠੇ ਹੁੰਦੇ ਲਿਟਰੇਚਰ ਤੁਹਾਡੀ ਝੋਲੀ 'ਚ ਰੱਖ ਕੇ ਚਲੇ ਜਾਣਗੇ। ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾਈ ਜਾਓ, ਮੈਂ ਪੜ੍ਹਾਂਗਾ ਨਹੀਂ, ਕਹਿੰਦੇ ਰੱਖ ਲਓ, ਕੋਈ ਗੱਲ ਨਹੀਂ, ਨਾ ਪੜ੍ਹਿਓ। ਉਹ ਇਨਸਾਨ ਬੈਗ 'ਚ ਪਾ ਲੈਂਦਾ, ਕਦ ਕੋਈ ਨਾ ਕੋਈ ਤਾਂ ਉਹਨੂੰ ਪੜ੍ਹਦਾ, ਦੋ ਚਾਰ ਪੇਜਾਂ ਦਾ ਟਰੈਕਟ ਹੁੰਦਾ ਉਹਨਾਂ ਦਾ। ਉਹ ਇਸ ਤਰੀਕੇ ਨਾਲ ਪ੍ਰਚਾਰ ਕਰ ਰਹੇ ਨੇ। ਤਾਂ ਅਸੀਂ ਇੰਨੇ ਵੱਡੇ ਅੰਪਾਇਰ ਖੜ੍ਹੇ ਕੀਤੇ ਨੇ, ਗੁਰਦੁਆਰਾ ਸਾਹਿਬ ਦੀ ਬਿਲਡਿੰਗ ਬਣਾਈ ਹੈ, ਇੱਥੇ ਸਟਾਫ ਰੱਖਿਆ ਹੈ ਕੀਰਤਨ ਕਰਨ ਵਾਸਤੇ, ਕਥਾ ਕਰਨ ਵਾਸਤੇ, ਪਾਠ ਕਰਨ ਵਾਸਤੇ। ਇਹ ਸੰਗਤ ਨੇ ਆਪ ਬਣਾਇਆ ਹੈ। ਇਹ ਸਕੂਲ ਦਾ, ਇਹ ਕਾਲਜ ਦਾ, ਇੱਕ ਯੂਨੀਵਰਸਿਟੀ ਦਾ ਕੰਮ ਕਰਦੇ ਨੇ ਗੁਰਦੁਆਰਾ ਸਾਹਿਬ। ਇੱਥੇ ਜ਼ਰੂਰ ਆ ਕੇ ਗੁਰਬਾਣੀ ਨੂੰ ਪੜ੍ਹਿਆ ਕਰੋ, ਗੁਰਬਾਣੀ ਨੂੰ ਸੁਣਿਆ ਕਰੋ, ਗੁਰਬਾਣੀ ਨੂੰ ਸਮਝਿਆ ਕਰੋ। ਜੇਕਰ ਧਰਮ ਦੇ ਪ੍ਰਤੀ ਕੋਈ ਸਵਾਲ ਹੁੰਦਾ, ਪ੍ਰਚਾਰਕ ਨੂੰ ਕਰਿਆ ਕਰੋ। ਮਾਲਕ ਮਿਹਰਮਤ ਕਰਨ, ਕਿਰਪਾ ਕਰਨ। ਬੋਲਦਿਆਂ ਪਾਸੋਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਗਲਤੀਆਂ ਤੋਂ ਬਖਸ਼ਣਾ। ਗੁਰੂ ਅਤੇ ਗੁਰੂ ਦੀ ਸੰਗਤ ਬਖਸ਼ਣਹਾਰ ਹੈ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।